ਹਵਾਲਾਤ ਕਰ ਦਿੱਤਾ, ਕੋਠੜੀ ਵਿੱਚ ਬੰਦ ਕਰ ਦਿੱਤੇ, ਕੋਠੜੀ ਵਿੱਚ ਬੰਦ ਕਰ ਦਿੱਤੇ। ਅੱਜ ਦੀ ਰਾਤ, ਅੱਜ ਦੀ ਰਾਤ ਕੋਠੜੀ ਵਿੱਚ ਬੰਦ ਕੀਤਾ। ਹੁਣ ਦੇਖ ਲਓ, ਪੋਹ ਦੀਆਂ ਰਾਤਾਂ, ਕੋਠੜੀ ਵਿੱਚ ਕੋਈ ਕੱਪੜਾ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਨਾ ਕੁਝ ਖਾਣ ਨੂੰ, ਨਾ ਪੀਣ ਨੂੰ। ਐਸੀ ਠੰਡ ਦੇ ਵਿੱਚ ਸਾਰੀ ਰਾਤ ਛੋਟੇ ਬੱਚਿਆਂ ਨੂੰ, ਜ਼ੋਰਾਵਰ ਫਤਿਹ ਸਿੰਘ ਨੂੰ ਮਾਤਾ ਜੀ ਆਪਣੀ ਜੱਫੀ ਦੇ ਵਿੱਚ ਲੈ ਕੇ ਨਿੱਘ ਦਿੰਦੇ ਹਨ। ਸਾਰੀ ਰਾਤ ਇੱਦਾਂ ਹੀ ਨਿਕਲੀ। ਗੁਰਮੁਖ ਪਿਆਰੇ, ਨਾਲ ਇਹ ਵਿਚਾਰੀ ਜਾਇਓ, ਇਹ ਕੀ ਖੇਡ ਵਰਤਾ ਰਹੇ ਹੈ, ਕਾਹਦੇ ਵਾਸਤੇ ਵਰਤਾ ਰਹੇ ਹੈ, ਕਿਹਦੇ ਵਾਸਤੇ ਵਰਤਾ ਰਹੇ ਹੈ। ਨਾਲ ਇੱਧਰ ਨੂੰ ਹਿਸਾਬ ਲਾਓ, ਸਾਡੇ ਵਾਸਤੇ ਹੋ ਰਿਹਾ ਹੈ। ਆ ਜਿਹੜੇ ਅਸੀਂ ਵਧੀਆ ਵਧੀਆ ਕੰਬਲਾਂ 'ਚ ਪੈ ਰਹੇ ਹਾਂ ਨਾ, ਵਧੀਆ ਵਧੀਆ ਰਜਾਈਆਂ ਦੇ ਨਿੱਘ ਲੈ ਰਹੇ ਹਾਂ, ਵਧੀਆ ਵਧੀਆ ਮਹਿਲਾਂ 'ਚ ਰਹਿ ਰਹੇ ਹਾਂ, ਜੇ ਇਹ ਇਤਨੀ ਵੱਡੀ ਕੁਰਬਾਨੀ ਨਾ ਕਰਦੇ, ਇਹ ਸੁੱਖ ਸਾਡੇ ਕੋਲ ਹੋਣੇ ਨਹੀਂ ਸਨ। ਅਸੀਂ ਅੱਜ ਉਹਨਾਂ ਦੀ ਯਾਦ ਵਿੱਚ ਜੁੜ ਵੀ ਨਹੀਂ ਸਕਦੇ। ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਨਾ ਸਾਡਾ ਬਣਦਾ। ਉਹਨਾਂ ਨੂੰ ਤਾਂ ਸਭ ਕੁਝ ਮਿਲ ਰਿਹਾ ਸੀ, ਈਨ ਮੰਨ ਲੈਂਦੇ ਬਸ, ਸਾਰੇ ਸੁੱਖ ਉਹਨਾਂ ਕੋਲ ਆ ਜਾਣੇ ਸੀ, ਸਾਰੇ ਅਹੁਦੇ ਉਹਨਾਂ ਨੂੰ ਮਿਲ ਜਾਣੇ ਸੀ, ਜੈ ਜੈਕਾਰ ਵੀ ਉਹਨਾਂ ਦੀ ਹੋਣੀ ਸੀ ਜਗਤ ਵਿੱਚ, ਜਿਹੜੀ ਸਾਡੀ ਹੋ ਰਹੀ ਹੈ ਹੁਣ। ਸਾਡੀ ਜਗਤ ਵਿੱਚ ਹੋਈ ਹੋਈ ਜੈ ਜੈਕਾਰ ਤਾਂ ਮਿੱਟੀ 'ਚ ਮਿਲ ਜਾਣੀ ਇੱਕ ਦਿਨ, ਉਹਨਾਂ ਦੀ ਹੁੰਦੀ ਓ ਰਹਿਣੀ। ਕਿਤਨੇ ਕੁ ਜੰਮ ਕੇ ਮਰ ਲਏ, ਕਿੰਨੇ ਕੁ ਜੰਮੀ ਜਾਂਦੇ ਮਰੀ ਜਾਂਦੇ, ਜੰਮੀ ਜਾਂਦੇ ਮਰੀ ਜਾਂਦੇ। ਉਹਨਾਂ ਦੇ ਗੁਣ ਇੱਦਾਂ ਹੀ ਗਾਉਂਦੇ ਰਹਿਣਾ ਸਾਰੇ ਜਗਤ ਨੇ। ਕਿਤਨੇ ਲੋਕ ਜੰਮਦੇ ਮਰਦੇ, ਇਸ ਕਰਕੇ ਜੋ ਸਾਨੂੰ ਉਹ ਪੂਰਨੇ ਪਾ ਕੇ ਗਏ ਹਨ, ਉਹਨਾਂ ਪੂਰਨੇ ਪਾਏ ਹੋਏ ਪੂਰਨਿਆਂ ਤੇ ਸਾਨੂੰ ਤੁਰਨਾ ਚਾਹੀਦਾ ਹੈ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ, ਉਹਨਾਂ ਦੇ ਗੁਣ ਗਾਉਣੇ ਚਾਹੀਦੇ, ਉਹਨਾਂ ਦੇ ਇਤਿਹਾਸ ਨੂੰ ਸਮਝਣਾ ਚਾਹੀਦਾ ਹੈ। ਜੋ ਸਾਨੂੰ ਸਮਝਾ ਕੇ ਗਏ ਹਨ, ਜੋ ਸਾਨੂੰ ਉਹ ਰਸਤਾ ਦੱਸ ਕੇ ਗਏ ਹਨ, ਸਾਨੂੰ ਉਹ ਰਸਤਾ ਅਪਣਾਉਣਾ ਚਾਹੀਦਾ ਹੈ। ਦੇਖੋ, ਬੰਦ ਕੋਠੜੀ ਦੇ ਵਿੱਚ ਕੋਈ ਕੱਪੜਾ ਨਹੀਂ, ਕੋਲ ਕੁਝ ਨਹੀਂ ਹੈ। ਅਸੀਂ ਵੀ ਬੱਚਿਆਂ ਵਾਲੇ ਹਾਂ, ਪੋਤਿਆਂ ਵਾਲੇ ਹਾਂ। ਮਾਂ ਬਾਪ ਆਪਣਾ ਦੁੱਖ ਸੁੱਖ ਸਭ ਭੁੱਲ ਜਾਂਦੇ ਬੱਚੇ ਦੇ ਦੁੱਖ ਵੱਲ ਦੇਖ ਕੇ। ਮਾਤਾ ਦੀ ਉਮਰ ਕਿੰਨੀ ਹੈ ਦੇਖ ਲਓ, 80 ਤੇ ਉੱਪਰ ਮਾਤਾ ਦੀ ਉਮਰ ਹੈ। ਬੱਚਿਆਂ ਦੀ ਉਮਰ ਕਿੰਨੀ ਹੈ? 7 ਸਾਲ, 9 ਸਾਲ। ਐਂ ਗੋਦੀ 'ਚ ਘੁੱਟ ਘੁੱਟ ਕੇ ਬਿਠਾਲਦੀ ਪੋਤਿਆਂ ਨੂੰ। ਦਿਨ ਚੜ੍ਹਿਆ, ਸੱਦਾ ਆ ਗਿਆ, ਉੱਥੇ ਖਬਰ ਦਿੱਤੀ ਗਈ ਸਰਹੰਦ ਸੂਬੇ ਵਜ਼ੀਦ ਖਾਨ ਦੀ ਸੱਦਾ ਆ ਗਿਆ ਕਿ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਨੂੰ ਛੇਤੀ ਹਾਜ਼ਰ ਕਰੋ ਕਚਹਿਰੀ ਦੇ ਵਿੱਚ। ਕਚਹਿਰੀ ਵਿੱਚ ਲੈ ਕੇ ਗਏ। ਜਦੋਂ ਕਚਹਿਰੀ ਵਿੱਚ ਲੈ ਕੇ ਗਏ, ਸੂਬੇ ਨੇ ਬੜੇ ਦਾਦੀ ਨੂੰ ਅਤੇ ਬੱਚਿਆਂ ਨੂੰ ਪੁੱਛਿਆ ਗਿਆ ਬੜੇ ਪਿਆਰ ਨਾਲ, ਕਿਉਂਕਿ ਸੂਬੇ ਨੂੰ ਅਜੇ ਇਹ ਆਸ ਹੈ ਕਿ ਜਦੋਂ ਬੱਚਿਆਂ ਵੱਲ ਦੇਖਿਆ ਨਾ ਕਿ ਬੱਚੇ ਤਾਂ ਜਮਾਂ ਹੀ ਛੋਟੇ ਛੋਟੇ, ਕਿ ਪ੍ਰੇਰੇ ਜਾ ਸਕਦੇ, ਮਨਾਏ ਜਾ ਸਕਦੇ, ਇਹਨਾਂ ਨੂੰ ਪਿਆਰ ਦੇ ਨਾਲ ਮਨਾ ਕੇ ਦੇਖੀਏ, ਮੰਨ ਜਾਣਗੇ। ਛੋਟੇ ਛੋਟੇ ਬੱਚੇ, ਜਿਵੇਂ ਉਹਦੇ ਬੱਚੇ, ਜਿਵੇਂ ਆਪਾਂ ਦੇਖਦੇ ਹਾਂ ਬੱਚਿਆਂ ਨੂੰ, ਉਹ ਉੱਦਾਂ ਹੀ ਦੇਖ ਰਿਹਾ ਸੀ, ਪਰ ਇਹ ਨਹੀਂ ਪਤਾ ਵੀ ਇਹ ਬੱਚੇ ਕਿਹਦੇ ਨੇ। ਉਹਨੂੰ ਇਹ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਹੈ, ਜਿਸ ਨੇ ਦਿੱਲੀ ਚੌਂਕ ਵਿੱਚ ਆਪਣਾ ਸੀਸ ਕਟਾ ਲਿਆ, ਉਹਦੇ ਪੋਤੇ ਹੈ। ਉਹਨੂੰ ਇਹ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹੈ। ਉਹਨੂੰ ਇਹ ਨਹੀਂ ਪਤਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੜੋਤੇ ਹੈ। ਇਹ ਕਿਵੇਂ ਹੀ ਮੰਨ ਲੈਣਗੇ? ਉਹਨੇ ਸੋਚਿਆ ਸ਼ਾਇਦ ਛੇਤੀ ਉਹ ਮੰਨ ਲੈਣਗੇ, ਲਾਲਚ ਦੇ ਕੇ ਦੇਖਦੇ ਹਾਂ, ਡਰਾ ਕੇ ਦੇਖਦੇ ਹਾਂ।
ਕਹਿੰਦੇ, ਕਹਿਣ ਲੱਗਿਆ, ਬੱਚਿਓ, ਸ਼ਾਬਾਸ਼, ਬੜੇ ਸੋਹਣੇ ਲੱਗਦੇ ਆ, ਬੜੇ ਪਿਆਰੇ ਲੱਗਦੇ ਆ। ਤੁਸੀਂ ਇੱਦਾਂ ਕਰੋ, ਮੁਸਲਮਾਨ ਬਣ ਜਾਓ, ਤੁਹਾਨੂੰ ਸਾਰੇ ਸੁੱਖ ਦਿੱਤੇ ਜਾਣਗੇ, ਚੰਗੇ ਮਹਿਲ ਦਿੱਤੇ ਜਾਣਗੇ, ਕੀਮਤੀ ਧਨ ਦਿੱਤਾ ਜਾਏਗਾ। ਲਾਲਚ ਦੇਣ ਲੱਗਿਆ, ਤੁਹਾਨੂੰ ਸਾਰੇ ਸੁੱਖ ਦਿੱਤੇ ਜਾਣਗੇ, ਤੁਹਾਡਾ ਜਗਤ ਵਿੱਚ ਬਹੁਤ ਸਤਿਕਾਰ ਹੋਏਗਾ। ਬੱਚੇ ਸੁਣ ਰਹੇ ਨੇ। ਸੂਬਾ ਕਹਿਣ ਲੱਗਿਆ, ਕੀ ਸਲਾਹ ਹੈ ਤੁਹਾਡੀ? ਬੱਚਿਆਂ ਨੇ ਪਤਾ ਕੀ ਜਵਾਬ ਦਿੱਤਾ? ਜਿਹੜੇ ਸੁੱਖਾਂ ਦਾ ਲਾਲਚ ਤੂੰ ਦੇ ਰਿਹਾ ਏ, ਐ ਸੂਬਿਆ, ਜਿਹੜੇ ਸੁੱਖਾਂ ਦਾ ਲਾਲਚ ਤੂੰ ਦੇ ਰਿਹਾ ਏ, ਅਸੀਂ ਪਹਿਲਾਂ ਹੀ ਸੁੱਖ ਉਹ ਮਾਣ ਰਹੇ ਹਾਂ। ਲੈ, ਕੀ ਸਮਝਾਂਗੇ ਆਪਾਂ? ਨਾ ਪੇਟ ਵਿੱਚ ਅੰਨ, ਕੱਪੜਾ ਵੀ ਕੋਲ ਕੋਈ ਨਹੀਂ, ਐਸੀ ਠੰਡ, ਐਸੀਆਂ ਮੁਸੀਬਤਾਂ ਵਿੱਚ। ਕਹਿੰਦੇ, ਅਸੀਂ ਸਾਰੇ ਸੁੱਖ ਉਹ ਮਾਣ ਰਹੇ ਹਾਂ, ਜਿਹੜੇ ਸੁੱਖ ਦਾ ਲਾਲਚ ਦੇ ਰਿਹਾ ਹੈ, ਉਹ ਸੁੱਖ ਸਾਡੇ ਕੋਲ ਹਨ। ਕਿਹੜਾ ਸੁੱਖ ਦੇਵੇਂਗਾ ਤੂੰ? ਜਿਹੜੇ ਸੁੱਖਾਂ ਦਾ ਲਾਲਚ ਤੂੰ ਦੇ ਰਿਹਾ ਹੈ, ਅਸੀਂ ਪਹਿਲਾਂ ਹੀ ਸੁੱਖ ਉਹ ਮਾਣ ਰਹੇ ਹਾਂ। ਉਹ ਸੁੱਖ ਕਿਹੜਾ? ਆਪਣੇ ਸਤਿਗੁਰੂ ਦੇ ਚਰਨਾਂ 'ਚ ਜੁੜ ਕਰਕੇ ਸੋਨੇ ਮਿੱਟੀ ਨੂੰ ਇੱਕੋ ਹੀ ਜਾਣ ਰਹੇ ਹਾਂ। ਉਹ ਸੁੱਖ ਹੈ ਸਤਿਗੁਰੂ ਦੇ ਸੋਹਣੇ ਚਰਨਾਂ ਵਿੱਚ ਜੁੜਨ ਦਾ। ਇਹ ਸਮਝਾ ਰਹੇ ਛੋਟੇ ਬੱਚੇ ਸਾਨੂੰ। ਅਸਲ ਸੁੱਖ ਉਹ ਮਾਣਦਾ ਜਿਹੜਾ ਪੂਰੇ ਸਤਿਗੁਰੂ ਨਾਲ ਜੁੜਿਆ ਹੋਇਆ। ਜਿਸ ਨੇ ਪੂਰੇ ਸਤਿਗੁਰੂ ਨਾਲ ਜੁੜ ਕੇ ਗੁਰੂ ਕੋਲੋਂ ਸੁੱਖ ਪ੍ਰਾਪਤ ਕੀਤਾ, ਇਸ ਸੁੱਖ ਨੂੰ ਕੋਈ ਖੋਹ ਨਹੀਂ ਸਕਦਾ। ਸੂਬਾ ਇਹ ਸੁੱਖ ਖੋਹਣੇ ਚਾਹੁੰਦਾ, ਇਹ ਸੁੱਖ ਖੋਹ ਕੇ ਇਹ ਝੂਠੇ ਸੁੱਖਾਂ ਦਾ ਲਾਲਚ ਦੇ ਰਿਹਾ ਹੈ। ਸਾਡੇ ਕੋਲ ਸਾਰੇ ਝੂਠੇ ਸੁੱਖ ਹਨ। ਸਾਡੇ ਕੋਲ ਸਾਰੇ ਝੂਠੇ ਸੁੱਖ ਹਨ। ਉਹ ਸੁੱਖ ਹਨ ਜਿਹੜੇ ਸੁੱਖ ਮਾਣ ਮਾਣ ਕੇ ਸਾਰਾ ਜਗਤ ਜਾ ਰਿਹਾ ਹੈ। ਸਾਡੇ ਮਾਂ ਬਾਪ ਵੀ ਚਲੇ ਗਏ, ਬਜ਼ੁਰਗ ਵੀ ਚਲੇ ਗਏ, ਦੁਨੀਆ ਜਾ ਰਹੀ, ਅਸੀਂ ਵੀ ਚਲੇ ਜਾਣਾ। ਅੱਗੇ ਫਿਰ ਦੁੱਖਾਂ ਨਾਲੇ ਵਾਹ ਪੈਣਾ। ਪਰ ਇੱਥੇ ਦਾਦੀ ਨੇ ਆਪਣੇ ਪੋਤਿਆਂ ਨੂੰ ਐਸਾ ਸਮਝਾਇਆ ਹੋਇਆ, ਪੱਕਾ ਕੀਤਾ ਹੋਇਆ ਕਿ ਝੂਠੇ ਸੁੱਖਾਂ ਵਿੱਚ ਨਹੀਂ ਫਸਣਾ। ਜਿਹੜਾ ਸੱਚਾ ਸੁੱਖ ਤੁਹਾਨੂੰ ਮਿਲਿਆ ਹੋਇਆ, ਗੁਰੂ ਦੇ ਸੋਹਣੇ ਚਰਨਾਂ ਨਾਲ ਜੁੜੇ ਰਹਿਣਾ।
ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ, ਇਹ ਸੱਚਾ ਸੁੱਖ ਹੈ ਗੁਰੂ ਦੇ ਚਰਨਾਂ ਨਾਲ ਜੁੜ ਕੇ ਜਿਹੜਾ ਸੁੱਖ ਪ੍ਰਾਪਤ ਕਰਦਾ। ਛੋਟੇ ਸਾਹਿਬਜ਼ਾਦਿਆਂ ਨੇ ਜੋ ਜਵਾਬ ਦਿੱਤਾ, ਕੀ ਲਾਲਚ ਦੇ ਰਿਹਾ ਹੈ ਸੂਬੇ, ਜਿਹੜੇ ਸੁੱਖਾਂ ਦਾ ਲਾਲਚ ਤੂੰ ਦੇ ਰਿਹਾ ਏ, ਅਸੀਂ ਪਹਿਲਾਂ ਹੀ ਸੁੱਖ ਉਹ ਮਾਣ ਰਹੇ ਹਾਂ। ਆਪਣੇ ਸਤਿਗੁਰ ਦੇ ਚਰਨਾਂ ਵਿੱਚ ਜੁੜ ਕਰਕੇ ਸੋਨੇ ਮਿੱਟੀ ਨੂੰ ਇੱਕੋ ਹੀ ਜਾਣ ਰਹੇ ਹਾਂ। ਸਾਡੀ ਨਿਗਾਹ ਦੇ ਵਿੱਚ ਸੋਨਾ ਮਿੱਟੀ ਇੱਕੋ ਆ। ਕੀ ਦੇ ਦੇਗਾ ਤੂੰ ਸਾਨੂੰ? ਕਿਹੜੀ ਮਾਇਆ ਦੇ ਦੇਗਾ ਤੂੰ? ਸਾਡੇ ਕੋਲ ਕੀਮਤੀ ਹੀਰਾ ਹੈ, ਪ੍ਰਭੂ ਦਾ ਨਾਮ। ਸਾਡੀ ਸੁਰਤੀ ਬਿਰਤੀ ਪ੍ਰਭੂ ਦੇ ਨਾਮ ਵਿੱਚ ਜੁੜੀ ਹੋਈ ਹੈ। ਸੂਬਾ ਕਹਿਣ ਲੱਗਿਆ, ਅੱਛਾ, ਫਿਰ ਖਿਆਲ ਕਰਿਓ, ਕਤਲ ਕੀਤੇ ਜਾਓਗੇ, ਮਾਰ ਦਿੱਤੇ ਜਾਓਗੇ, ਫਿਰ ਮਰਨ ਲਈ ਤਿਆਰ ਹੋ ਜਾਓ। ਜੇ ਤੁਹਾਨੂੰ ਕੁਝ ਵੀ ਨਹੀਂ ਚਾਹੀਦਾ, ਫਿਰ ਮਰਨ ਲਈ ਤਿਆਰ ਹੋ ਜਾਓ। ਫਿਰ ਜਵਾਬ ਦਿੱਤਾ ਸਾਹਿਬਜ਼ਾਦਿਆਂ ਨੇ, ਕੀ ਕਹਿੰਦੇ? ਸਾਨੂੰ ਦੇ ਨਾ ਮੌਤ ਦਾ ਡਰ ਪਾਪੀ, ਸਾਨੂੰ ਦੇ ਨਾ ਮੌਤ ਦਾ ਡਰ ਪਾਪੀ, ਅਸੀਂ ਮੌਤ ਚੋਂ ਜੀਵਨ ਪਛਾਣ ਰਹੇ ਹਾਂ। ਜਿਹੜੀ ਮੌਤ ਹੈ, ਮੌਤ ਵਿੱਚ ਹੀ ਤਾਂ ਸਾਡਾ ਜੀਵਨ ਹੈ। ਤੂੰ ਮੌਤ ਦਾ ਡਰ ਦੇ ਰਿਹਾ, ਤੈਂ ਨਹੀਂ ਮਰਨਾ। ਜੋ ਆਇਆ ਸੋ ਚਲਸੀ, ਸਭ ਨੇ ਮਰਨਾ। ਪਰ ਅਸੀਂ ਗੁਰੂ ਦੇ ਚਰਨਾਂ ਨਾਲ ਜੁੜੇ ਹੋਏ ਹਾਂ। ਗੁਰੂ ਦੇ ਚਰਨਾਂ ਨਾਲ ਜੁੜ ਕੇ ਅਸੀਂ ਮੌਤ ਵਿੱਚੋਂ ਹੀ ਜੀਵਨ ਪਛਾਣ ਰਹੇ ਹਾਂ। ਸਾਡੇ ਗੁਰੂ ਨੇ ਪਹਿਲਾਂ ਹੀ ਸਾਡੇ ਉੱਤੇ ਸ਼ਰਤ ਇਹ ਰੱਖੀ ਸੀ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਅਸੀਂ ਜੀਵਨ ਦੀ ਆਸ ਛੱਡੀ ਹੋਈ ਹੈ, ਮੌਤ ਦਾ ਡਰਾਵਾ ਦਿੰਦਾ ਤੂੰ ਸਾਨੂੰ। ਕੀ ਕਿਹਾ? ਸਾਨੂੰ ਦੇ ਨਾ ਮੌਤ ਦਾ ਡਰ ਪਾਪੀ, ਅਸੀਂ ਮੌਤ ਚੋਂ ਜੀਵਨ ਪਛਾਣ ਰਹੇ ਹਾਂ। ਸਾਨੂੰ ਜਾਨ ਤੋਂ ਪਿਆਰਾ ਹੈ ਧਰਮ ਆਪਣਾ, ਲੇਖੇ ਧਰਮ ਦੇ ਲਾ ਜਿੰਦ ਜਾਨ ਰਹੇ ਹਾਂ। ਸਾਨੂੰ ਆਪਣਾ ਧਰਮ ਪਿਆਰਾ ਹੈ। ਤੂੰ ਕਹਿੰਦਾ ਮੁਸਲਮਾਨ ਬਣ ਜਾਓ, ਅਸੀਂ ਮੁਸਲਮਾਨਾਂ ਨਾਲ ਨਫ਼ਰਤ ਨਹੀਂ ਕਰਦੇ, ਸਾਨੂੰ ਪਿਆਰੇ ਲੱਗਦੇ ਮੁਸਲਮਾਨ, ਹਿੰਦੂ ਪਿਆਰੇ ਲੱਗਦੇ ਹਨ, ਸਾਰੇ ਧਰਮ ਸਾਨੂੰ ਪਿਆਰੇ ਲੱਗਦੇ, ਪਰ ਸਾਨੂੰ ਆਪਣਾ ਧਰਮ ਪਿਆਰਾ।
ਸਾਨੂੰ ਆਪਣਾ ਧਰਮ ਪਿਆਰਾ ਹੈ। ਅਸੀਂ ਆਪਣੇ ਧਰਮ ਦੇ ਲਈ ਜਿੰਦ ਜਾਨ ਲੇਖੇ ਲਾ ਰਹੇ ਹਾਂ। ਮੌਤ ਦਾ ਡਰ ਨਾ ਦੇ ਸਾਨੂੰ, ਅਸੀਂ ਡਰਨ ਵਾਲੇ ਨਹੀਂ ਹਾਂ। ਸਾਡਾ ਬਾਬਾ ਨਹੀਂ ਡਰਿਆ, ਸਾਡਾ ਦਾਦਾ ਨਹੀਂ ਡਰਿਆ, ਪੜਦਾਦਾ ਨਹੀਂ ਡਰਿਆ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ। ਕੀ ਡਰਾਵਾ ਦਿੰਦਾ ਤੂੰ ਸਾਨੂੰ? ਸਾਨੂੰ ਜਾਨ ਤੋਂ ਪਿਆਰਾ ਹੈ ਧਰਮ ਆਪਣਾ, ਲੇਖੇ ਧਰਮ ਦੇ ਲਾ ਜਿੰਦ ਜਾਨ ਰਹੇ ਹਾਂ। ਸੂਬਾ ਕਹਿਣ ਲੱਗਿਆ, ਤੁਹਾਡੀ ਬਹੁਤ ਇੱਜ਼ਤ ਹੋਏਗੀ, ਮੰਨ ਲਓ ਕਹਿਣਾ, ਏਦਾਂ ਨਾ ਕਰੋ, ਤੁਹਾਡੀ ਸੋਭਾ ਹੋਏਗੀ, ਸਾਰਾ ਜਗਤ ਤੁਹਾਡੀ ਇੱਜ਼ਤ ਕਰੇਗਾ। ਦੇਖੋ, ਆਪਾਂ ਵੀ ਚਾਹੁੰਦੇ ਵੀ ਸਾਡੀ ਇੱਜ਼ਤ ਹੋਵੇ। ਇਹ ਜਗਤ ਵਾਲੀਆਂ ਇੱਜ਼ਤਾਂ ਸਾਡੀਆਂ ਸਾਰੀਆਂ ਮਿੱਟੀ 'ਚ ਮਿਲ ਜਾਣੀਆਂ। ਛੋਟੇ ਸਾਹਿਬਜ਼ਾਦਿਆਂ ਨੂੰ ਇਹ ਸਾਰੀਆਂ ਇੱਜ਼ਤਾਂ ਮਿਲ ਰਹੀਆਂ ਸਨ ਜਗਤ ਵਾਲੀਆਂ। ਪਤਾ ਕੀ ਜਵਾਬ ਦਿੱਤਾ? ਜਗਤ ਵਾਲੀਆਂ ਨਹੀਂ ਇੱਜ਼ਤਾਂ ਦੀ ਲੋੜ ਸਾਨੂੰ, ਐ ਸੂਬਿਆ, ਜਗਤ ਵਾਲੀਆਂ ਨਹੀਂ ਇੱਜ਼ਤਾਂ ਦੀ ਲੋੜ ਸਾਨੂੰ, ਅਸੀਂ ਗੁਰੂ ਤੇ ਹੀ ਕਰ ਸਦਾ ਮਾਣ ਰਹੇ ਹਾਂ। ਸਾਡੀ ਇੱਜ਼ਤ ਵੀ ਗੁਰੂ ਹੈ। ਗੁਰੂ ਨਾਲ ਜੁੜ ਕੇ ਹੀ ਅਸੀਂ ਇੱਜ਼ਤ ਵਾਲੇ ਆਪਣੇ ਆਪ ਨੂੰ ਸਮਝਦੇ ਹਾਂ। ਇਹ ਹੈ ਇੱਜ਼ਤ। ਆ ਜਿਹੜੀਆਂ ਆਪਾਂ ਇੱਜ਼ਤਾਂ ਅਣਖਾਂ ਚੱਕੀ ਫਿਰਦੇ ਹਾਂ, ਹੰਕਾਰ ਦਾ ਨਾਂ ਇੱਜ਼ਤ ਆ ਇਹ ਰੱਖਿਆ ਹੋਇਆ ਸੀ। ਜਿੰਨਾ ਕੋਈ ਵੱਧ ਤੇ ਵੱਧ ਹੰਕਾਰੀ ਹੁੰਦਾ ਸੀ, ਉਸ ਨੂੰ ਕਹਿੰਦੇ ਬੜਾ ਇੱਜ਼ਤ ਵਾਲਾ ਹੈ, ਅਣਖ ਵਾਲਾ। ਆਹ ਹੈ ਇੱਜ਼ਤ ਵਾਲੇ ਦੀ ਪਛਾਣ ਕਰਾਉਂਦੀ ਸਾਹਿਬਜ਼ਾਦੇ। ਕਹਿੰਦੇ, ਸਾਨੂੰ ਇਹ ਜਗਤ ਵਾਲੀਆਂ ਇੱਜ਼ਤਾਂ ਦੀ ਲੋੜ ਨਹੀਂ ਹੈ। ਬੇਅੰਤ ਲੋਕ ਜਗਤ ਵਿੱਚ ਜਿਨ੍ਹਾਂ ਦੀ ਜੈ ਜੈਕਾਰ ਹੋ ਰਹੀ ਸੀ, ਅੱਜ ਮਿੱਟੀ 'ਚ ਮਿਲੇ ਪਏ। ਪਰ ਜਿਹੜੇ ਮਿੱਟੀ 'ਚ ਮਿਲੇ ਹੋਏ ਸਨ, ਉਹਨਾਂ ਦੀ ਅੱਜ ਇੱਜ਼ਤ ਹੋ ਰਹੀ ਹੈ। ਇਹ ਤਾਂ ਉਹਦੀ ਖੇਡ ਹੈ, ਇਹ ਤਾਂ ਬਦਲਦੀਆਂ ਰਹਿੰਦੀਆਂ ਇੱਜ਼ਤਾਂ, ਬੇਇੱਜ਼ਤੀਆਂ। ਪਰ ਅਸੀਂ ਜਿਹੜੀ ਇੱਜ਼ਤ ਪ੍ਰਾਪਤ ਕੀਤੀ ਹੈ, ਇਹ ਇੱਜ਼ਤ ਮਿੱਟੀ 'ਚ ਮਿਲਣ ਵਾਲੀ ਨਹੀਂ ਹੈ। ਇਹ ਇੱਥੇ ਵੀ ਕਾਇਮ ਰਹਿੰਦੀ ਹੈ, ਪਰਲੋਕ ਵਿੱਚ ਵੀ ਕਾਇਮ ਰਹਿੰਦੀ ਹੈ। ਸੂਬੇ, ਕਿਹੜੀ ਕਿਹੜੀ ਇੱਜ਼ਤ ਦਾ ਤੂੰ ਸਾਨੂੰ ਲਾਲਚ ਦੇ ਰਿਹਾ ਹੈ?
ਕੀ ਕਹਿੰਦੇ ਹਨ? ਜਗਤ ਵਾਲੀਆਂ ਨਹੀਂ ਇੱਜ਼ਤਾਂ ਦੀ ਲੋੜ ਸਾਨੂੰ, ਅਸੀਂ ਗੁਰੂ ਤੇ ਹੀ ਕਰ ਸਦਾ ਮਾਣ ਰਹੇ ਹਾਂ। ਅਸੀਂ ਤੱਕਿਆ ਸਹਾਰਾ ਇੱਕੋ ਵਾਹਿਗੁਰੂ ਦਾ, ਸਾਨੂੰ ਹੋਰ ਕੋਈ ਸਹਾਰਾ ਨਹੀਂ ਹੈ। ਅਸੀਂ ਤੱਕਿਆ ਸਹਾਰਾ ਇੱਕੋ ਵਾਹਿਗੁਰੂ ਦਾ, ਜਸਪਾਲ ਉਸੇ ਤੇ ਹੀ ਰੱਖ, ਜਸਪਾਲ ਉਸੇ ਤੋਂ ਹੀ ਮੰਗ ਮਾਣ ਤਾਣ ਰਹੇ ਹਾਂ। ਅਸੀਂ ਆਪਣੇ ਵਾਹਿਗੁਰੂ ਤੋਂ ਹੀ ਮਾਣ ਮੰਗਦੇ ਹਾਂ, ਤਾਣ ਮੰਗਦੇ ਹਾਂ, ਬਲ ਮੰਗਦੇ ਹਾਂ। ਤੂੰ ਸਾਨੂੰ ਕੀ ਦੇਂਗਾ? ਸਾਨੂੰ ਆਪਣਾ ਧਰਮ ਪਿਆਰਾ। ਸੂਬੇ ਨੇ ਉਸੇ ਵਕਤ ਸੋਚ ਲਿਆ ਵੀ ਮੰਨਦੇ ਨਹੀਂ ਬੱਚੇ। ਹੁਣ ਤਾਂ ਸੋਚਿਆ ਵੀ ਪਹਿਲਾਂ ਐਵੇਂ ਡਰ ਜਾਣਗੇ, ਲਾਲਚ ਵਿੱਚ ਆ ਜਾਣਗੇ। ਸੂਬਾ ਕਹਿਣ ਲੱਗਿਆ, ਇੱਦਾਂ ਕਰੋ, ਕੱਲ੍ਹ ਨੂੰ ਕਰਾਂਗੇ ਇਹਨਾਂ ਨਾਲ ਗੱਲਬਾਤ, ਠੰਡੇ ਬੁਰਜ ਵਿੱਚ ਬੰਦ ਕਰ ਦਿਓ। ਠੰਡੇ ਬੁਰਜ ਵਿੱਚ ਬੰਦ ਕਰ ਦਿੱਤਾ ਗਿਆ।